ਅਸਲਾਮ ਵਾਲੇਕੁਮ ਦੋਸਤੋ, ਸੋ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਅਕਸਰ ਚਾਚਾ ਜੀ ਨਾਲ, ਸਾਡੇ ਜਸਵੀਰ ਸਿੰਘ ਜੱਸੀ ਜਵੰਦਾ ਨਾਲ ਵੀਡੀਓ ਪਾਉਣੇ ਆ, ਜੋ ਕੁਦਰਤੀ ਖੇਤੀ ਕਰਦੇ ਨੇ, ਜਿਹਨੂੰ ਆਪਾਂ ਆਰਗੈਨਿਕ ਖੇਤੀ ਕਹਿ ਦਿੰਦੇ ਆ। ਸੋ ਐਤਕੀਂ ਵੀ ਉਹਨਾਂ ਨੇ ਜਿਹੜੀ ਕਣਕ ਦੀ ਫਸਲ ਹੈ, ਕਣਕ ਦੀ ਕਾਸ਼ਤ ਕੀਤੀ ਹੈ, ਉਹ ਆਰਗੈਨਿਕ ਤਰੀਕੇ ਦੇ ਨਾਲ ਬਿਲਕੁਲ ਬਿਨਾਂ ਰੇਹ ਸਪਰੇਅ ਤੋਂ ਕੀਤੀ ਆ। ਸੋ ਮੇਰੇ ਪਿਛਲੇ ਪਾਸੇ ਕਣਕ ਖੜੀ ਆ, ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਲਗਭਗ ਨਾ ਮਾਤਰ ਜਿਹੜਾ ਨਦੀਨ ਨੇਗੇ, ਜਿਨ੍ਹਾਂ ਨੂੰ ਆਪਾਂ ਨਦੀਨ ਕਹਿ ਦਿੰਦੇ ਆ, ਜਿਹੜੇ ਕਣਕ ਦੇ ਲਈ ਜਾਂ ਆਪਣੀਆਂ ਫਸਲਾਂ ਦੇ ਲਈ ਹਾਨੀਕਾਰਕ ਹੁੰਦੇ ਨੇ। ਅੱਜ ਚਾਚਾ ਜੀ ਨਾਲ ਗੱਲ ਕਰਾਂਗੇ ਕਿ ਉਹਨਾਂ ਨੇ ਕਿਵੇਂ ਬੀਜੀ ਹੈ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ।
ਹੋਰ ਫਿਰ ਚਾਚਾ ਲੋਟ ਆ?
ਹਾਂ, ਬਾਗੋ ਬਾਗ।
ਕਿਰਪਾ ਮਹਾਰਾਜ ਦੀ ਪੂਰੀ।
ਜਮਾ ਪੂਰੀ।
ਆਹ ਕਣਕ ਦੇਖਣ ਨੂੰ ਸੋਹਣੀ ਲੱਗਦੀ ਆ, ਹਨਾ?
ਹਾਂ, ਫਰਕ ਪੈ ਗਿਆ।
ਬਿਜਾਈ ਦਾ ਵੀ ਤੁਸੀਂ ਦੇਖ ਲਓ, ਦਿਖਾਈ ਹੁਸਨੇ ਨੀਚੇ। ਬਿਜਾਈ ਦੇਖੋ ਕਿੰਨੀ ਸੋਹਣੀ, ਪੂਰੀ ਪ੍ਰੋਪਰ ਬੜੀ ਵਧੀਆ ਲੱਗਦੀ ਆ। ਸੋ ਚਾਚਾ, ਐਤਕੀਂ ਫਿਰ ਕਿਵੇਂ ਦੀ ਰਹੀ ਹੈ, ਕਿਵੇਂ ਦਾ ਲੱਗਦਾ ਵੀ ਕਿਵੇਂ ਦਾ ਝਾੜ ਨਿਕਲੂ, ਪਹਿਲਾਂ ਨਾਲੋਂ ਵਧੂ?
ਪਿਛਲੇ ਸਾਲ ਨੂੰ ਵਧੂ ਐਤਕੀਂ।
ਐਤਕੀਂ ਵਧੂ।
ਪਿਛਲੇ ਸਾਲ ਪਹਿਲੇ ਨੂੰ ਵਧਿਆ ਸੀ।
ਐਤਕੀਂ ਉਹਦੇ ਨਾਲੋਂ ਐਤਕੀਂ ਕੋਈ ਇਹਦੇ ਚ
ਪਿਛਲੇ ਨੂੰ ਵਧੂ। ਬਾਕੀ ਤਾਂ ਰੱਬ ਨੇ ਦੇਣਾ ਜਿਹੜਾ ਕੋਈ ਦੇਣਾ।
ਹਾਂ, ਇਹ ਤਾਂ ਗੱਲ ਹੈ।
ਕਰਨਾ ਤਾਂ ਉਹਨੇ, ਆਪਾਂ ਤਾਂ ਮਿਹਨਤ ਕਰ ਸਕਦੇ। ਨਾ, ਪਾਇਆ ਕੁਛ ਨਹੀਂ ਇਹਦੇ ਚ ਐਤਕੀਂ ਵੀ, ਉਹੀ ਕੁਛ ਪਾਇਆ ਜਿਹੜਾ ਆਪਾਂ ਪਾਉਣੇ ਆ।
ਠੀਕ ਹੈ।
ਤੇ ਐਤਕੀਂ ਵਾਹ ਵੂਹ ਕੇ ਰੌਣੀ ਕਰਕੇ ਬੀਜੀ ਦੀ, ਨਦੀਨ ਵੀ ਉਹਦੇ ਨਾਲ ਘੱਟ ਹੋਇਆ ਬਹੁਤ ਜ਼ਿਆਦਾ, ਕੇਰਾਂ ਤਰਪਾਲੀ ਲੰਘਾਤੀ ਸੀ।
ਠੀਕ ਹੈ।
ਕੇਰਾਂ ਤਰਪਾਲੀ ਹੋਰ ਲੰਘਾਵਾਂ, ਮਿਹਨਤ ਜ਼ਿਆਦਾ ਹੈ ਤੇ।
ਠੀਕ ਹੈ, ਯਾਨੀ ਕਿ ਰੇਹ ਸਪਰੇਅ ਐਤਕੀਂ ਵੀ ਜਮੀ ਪਹਿਲਾਂ ਦੀ ਤਰ੍ਹਾਂ।
ਨਾ, ਬਿਲਕੁਲ ਨਹੀਂ।
ਬਾਕੀ ਜੇ ਮੈਂ ਤੁਹਾਨੂੰ ਖੁਦ ਦਾ ਤਜਰਬਾ ਦੱਸਦਾ,
ਐਤਕੀਂ ਥੋੜਾ ਬਿਜਾਈ ਨੂੰ ਲੇਟ ਹੋ ਗਈ ਤੀ ਰੌਣੀ ਕਰੀ ਕਰਕੇ।
ਠੀਕ ਹੈ, ਉਹਦੇ ਕਰਕੇ। ਐਤਕੀਂ ਮੈਂ ਵੀ ਕਣਕ ਆ ਜਿਹੜੀ ਚਾਚਾ ਜੀ ਦੀ ਦਿੱਤੀ ਹੋਈ ਖਾ ਰਿਹਾ ਬਿਨਾਂ ਰੇਹ ਸਪਰੇਅ ਤੋਂ ਘਰੇ। ਰੋਟੀ ਬੜੀ ਪੋਲੀ ਤੇ ਸਵਾਦ ਬਣਦੀ ਆ, ਤੁਹਾਨੂੰ ਦੱਸ ਦਈਏ। ਜਿਹੜੇ ਵੀਰ ਲੈਣਾ ਚਾਹੁੰਦੇ ਆ ਕਣਕ ਬਿਨਾਂ ਰੇਹ ਸਪਰੇਅ ਤੋਂ, ਸਾਡੀ ਫੁੱਲ ਗਾਰੰਟੀ ਆ, ਕਿਉਂਕਿ ਅਸੀਂ ਚਾਚਾ ਜੀ ਨਾਲ ਵਰਤਦੇ ਆ। ਪਿਛਲੇ 3 ਸਾਲਾਂ ਤੋਂ ਅਸੀਂ ਰੈਗੂਲਰ ਇਹ ਵੀਡੀਓ ਪਾ ਰਹੇ ਆ। ਇਹਨਾਂ ਨੇ ਝੋਨਾ ਵੀ ਆ ਜਿਹੜਾ, ਉਹਦੇ ਵਿੱਚ ਵੀ ਕੋਈ ਰੇਹ ਜਾਂ ਸਪਰੇਅ ਯੂਜ਼ ਨਹੀਂ ਕੀਤਾ, ਤਾਂ ਕਰਕੇ ਜਿਹੜੀ ਇਹ ਧਰਤੀ ਆ, ਇਹ ਬਿਲਕੁਲ ਦੇਸੀ ਖਾਦ ਤੇ ਚੱਲ ਰਹੀ ਹੈ ਨਾ ਚਾਚਾ? ਦੇਸੀ ਖਾਦ?
ਹਾਂ, ਦੇਸੀ ਖਾਦਾਂ ਤੇ।
ਬਿਲਕੁਲ ਦੇਸੀ ਖਾਦਾਂ ਤੇ।
ਬਿਲਕੁਲ ਦੇਸੀ ਖਾਦਾਂ ਤੇ।
ਐਤਕੀਂ ਜਮੇ ਕੋਈ ਚੀਜ਼ ਐ?
ਨਾ, ਨਾ, ਬਿਲਕੁਲ ਨਹੀਂ। ਆਪਾਂ ਜਿਹੜੀ ਚੀਜ਼ ਪਾਉਣੇ ਹੁੰਦੇ ਆ, ਉਹ ਪਿਛਲੀ ਵਾਰ ਆਪਾਂ ਨੇ ਕੱਖਾਂ ਵਾਲੀ ਦਵਾਈ ਪਾਈ ਸੀਗੀ ਜੀਰੀ ਚ।
ਆਪਾਂ ਦੱਸਿਆ ਜੀਰੀ ਚ ਆਪਾਂ
ਹਾਂ, ਉਹ ਆਪਾਂ ਦੱਸਿਆ ਸੀ ਵੀ ਕੱਖਾਂ ਵਾਲੀ ਦਵਾਈ ਭਾਈ ਜੀਰੀ ਚ ਪਾਈ ਆ।
ਠੀਕ ਹੈ।
ਉਹ ਤੋਂ ਬਿਨਾਂ ਮੰਨਣਾ 3 ਸਾਲਾਂ ਵਿੱਚ ਉਹ ਤੋਂ ਬਿਨਾਂ ਆਪਾਂ ਹੋਰ ਕੁਛ ਵੀ ਨਹੀਂ ਪਾਇਆ।
ਪਾਇਆ ਹੀ ਨਹੀਂ ਹੈਗਾ।
ਉਹ ਚੀਜ਼, ਹਾਂ, ਜਿਹੜੀ ਆਪਾਂ ਕੋਈ ਐਤਕੀਂ ਤਾਂ ਆਹ ਖੰਡੀ ਖੁੰਡੀ ਵਾਲੀ ਕੋਈ ਸਪਰੇਅ ਨਹੀਂ ਕਰੀ।
ਠੀਕ ਹੈ।
ਕੁਛ ਵੀ। ਪਿਛਲੀ ਵਾਰ ਤਾਂ ਖੰਡੀ ਬਹੁਤ ਜ਼ਿਆਦਾ, ਤੂੰ ਵੀ ਦੇਖ
ਹਾਂ, ਪਿਛਲੀ ਵਾਰੀ ਤਾਂ ਪਿਛਲੀ ਵੀਡੀਓ 'ਚ ਵੀ ਪਤਾ ਲੱਗਦਾ।
ਐਤਕੀਂ ਮੈਂ ਪਹਿਲਾਂ ਦੀ ਮਤਲਬ ਸਟਾਰਟਿੰਗ ਹੀ ਉਹੋ ਜਿਹੀ ਰੱਖੀ ਆ।
ਠੀਕ ਹੈ।
ਵਾਹ ਕੇ ਵਾਹਣ ਵਧੀਆ ਬਣਾ ਕੇ ਬੀਜਿਆ, ਬਹੁਤ ਘੱਟ ਐਤਕੀਂ।
ਐਤਕੀਂ ਤਾਂ, ਹਾਂ, ਐਤਕੀਂ ਤੂੰ ਤਿਆਰੀ ਵਧੀਆ ਕੀਤੀ ਆ।
ਹਾਂ, ਟਾਮਾਟਰ ਲਈ ਇਹ ਵੀ ਹੁਣ ਧੁੱਪਾਂ ਜਿਵੇਂ ਤੋਂ ਤਰਪਾਲੀ ਕੱਢਾਂਗੇ ਇੱਕ ਵਾਰ ਚ।
ਠੀਕ ਹੈ, ਉਹਦੇ ਨਾਲ ਹੋ ਜੂ ਓਕੇ।
ਹਾਂ, ਉਹਦੇ ਨਾਲ ਲੋਟ ਹੋ ਜੂ।
ਤੇ ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ ਵੀ?
ਕਹਿਣਾ ਤਾਂ ਬਸ ਇਹੀ ਚਾਹਾਂਗੇ ਵੀ ਜਿਹੜੇ ਐਮਪੀ ਵਾਲੀ ਕਹਿੰਦੇ ਨੇ, ਹਾਂ, ਵੀ ਅਸੀਂ ਆਰਗੈਨਿਕ ਐਮਪੀ ਵਾਲੀ ਮੰਗਾਉਣੇ ਆ।
ਹਾਂ, ਉਹਨੂੰ ਭੁੱਲ ਜਾਓ ਇਹ ਖਾ ਕੇ।
ਹਾਂ, ਉਹ ਭੁੱਲ ਵੀ ਜਾਵਾਂਗੇ, ਉਹਦੇ ਚ ਆਪਾਂ ਨੂੰ ਭਰੋਸਾ ਵੀ ਕੀ ਹੈ ਯਾਰ।
ਹਾਂ, ਉਹ ਖਬਰ
ਉਹਦਾ ਇੱਕ ਹੀ ਹੈ ਵੀ ਘਰ ਦਾ ਜੋਗੀ ਜੋਗ ਨਾ, ਬਗਾਨਾ ਜੋਗੀ ਸਿੱਧ।
ਹਾਂ।
ਪਰ ਆਪਣੇ ਪਿੰਡੋਂ ਤੈਂ ਤਾਂ ਹੁਣ ਚੱਲ ਲਈ ਦੀ, ਉਦੋਂ ਬਿਨਾਂ ਵੀ ਆਪਣੀ ਕਣਕ ਆਪਣੇ ਪਿੰਡ ਬਹੁਤ ਦੋ ਤਿੰਨ ਘਰਾਂ ਨੇ ਲਈ ਆ।
ਲਈ ਆ, ਹਾਂ।
ਹਾਂ, ਤੇ ਬਾਕੀ ਆਈਂ ਆਪਾਂ ਨੂੰ ਤਾਂ ਚਲੋ ਵਿਕੀ ਜਾਂਦਾ।
ਵਿਕੀ ਜਾਂਦੀ ਆ, ਇੱਕ ਤਾਂ ਸਾਰੀ ਵਿਕੀ ਦੀ।
ਇਹ ਇੱਕ ਦੀ ਪਿਛਲੀ ਵਾਰ ਵੀ ਮੇਰੇ ਕੋਲੇ ਨਹੀਂ, ਪਹਿਲਾਂ ਜਿਹੜੇ ਬੰਦੇ ਕਰਦੇ ਨੇ, ਇੱਕ ਆਪਾਂ ਬੀ ਵੀ ਲੈ ਕੇ ਤੇ ਚੱਲ ਨੌ ਤਾਂ ਹੁਣ ਕੀ ਲੈਣਾ।
ਠੀਕ ਆ।
ਉਹ ਦੱਸਦੇ ਨੇ, ਕਹਿੰਦੇ ਵੀ ਜੇ ਕੋਈ ਕੈਂਸਰ ਵਾਲਾ ਵਗੈਰਾ ਕੋਈ ਮਰੀਜ਼ ਆ ਜਾਂਦਾ ਸੀ ਲੈਣ ਨੂੰ, ਕਿਉਂ ਇਹਦੀ ਉਹ ਬਣਾ ਕੇ ਉਹ ਮਿੱਟੀ 'ਚ ਜੂਸ ਬਣਾ ਕੇ ਪੀਂਦੇ ਨਾ, ਪੜੀ ਦੀ ਮਿੱਟੀ 'ਚ ਲਾ ਕੇ।
ਪੀਂਦੇ, ਹਾਂ ਹਾਂ ਹਾਂ। ਹਾਂ।
ਉਹ ਕਹਿੰਦੇ 100-100 ਰੁਪਏ ਕਿਲੋ ਦਿੰਦਾ ਹੁੰਦਾ।
ਠੀਕ ਹੈ।
ਆਪਣੇ ਕੋਲ ਇੱਕ ਦੋ ਬੰਦੇ ਮਿੱਤਰ ਬੇਲੀ ਆਏ ਨੇ, ਆਪਾਂ ਕਿਸੇ ਤੋਂ ਪੰਜੇ ਲਈ ਬਲਕਾ ਉਹ ਮੈਂ ਇੱਕ ਦਿਨ ਮਿਲਿਆ ਵੀ ਤੇ ਉਹ ਮਿੱਤਰ ਦੀ ਆਪਣਾ ਮੈਂ ਵੀ ਕਿਵੇਂ, ਕਹਿੰਦੇ ਘਰ ਦੇ ਠੀਕ ਨੇ ਵੀਰੇ ਪੂਰੇ।
ਕੁਛ ਨਹੀਂ ਲੈਤਾ। ਠੀਕ ਹੈ, ਚੱਲ ਫਿਰ ਵਧੀਆ ਚੀਜ਼ ਆ, ਆਪਾਂ ਤਾਂ ਫ੍ਰੀ ਕੰਪੋਸਟ ਕਰਦੇ ਆ, ਲੋੜਵੰਦ ਨੂੰ ਆਪਾਂ ਦੇਵਾਂਗੇ, ਪਵੇ ਨਾ।
ਹਾਂ ਹਾਂ, ਨਹੀਂ ਆਪਾਂ ਉਹ ਜਿਹੇ ਕਿਸੇ ਨੂੰ ਲੋੜ ਆ ਗਈ, ਆਪਾਂ ਤਾਂ ਕਹਿੰਦਾ ਪਵੇ ਨਾ, ਪਰ ਇਹ ਜਿਹਾ ਕੋਈ ਪਰਮਾਤਮਾ ਉਹ ਕਰੇ ਨਾ, ਜੇ ਕਈ ਵਾਰ ਕਿਸੇ ਨੂੰ ਕੋਈ ਉਹ ਆ ਵੀ ਭਾਈ ਆਪਦੇ ਜੋਗੀ ਉਹ ਕਰਨ ਜੋਗੀ।
ਹਾਂ ਹਾਂ, ਵੀ ਜਦੋਂ ਮਰਜ਼ੀ ਲਿਆ ਸਕਦਾ ਸਾਡੇ ਤੋਂ। ਨਾਲੇ ਆਏ ਆ ਵੀ ਨਾਲੇ ਸਾਡੇ ਲਈ ਜਮਾ ਸੁੱਧ ਹੈ, ਅਸੀਂ ਇਹਦੇ ਵਿੱਚ ਵਰਤਿਆ ਕੁਛ ਨਹੀਂ, ਨਾ ਕੋਈ ਰੇਹ ਨਾ ਸਪਰੇ।
ਹਾਂ ਜਮਾ ਬਿਲਕੁਲ। ਆਪਾਂ ਤਾਂ ਇਹਦੇ 'ਚ ਹੁਣ ਬੀ ਵੀ ਆਪਦਾ ਹੀ ਮੰਨ ਉਹ ਕਰਦੇ ਨਹੀਂ, ਅਗਲਾ ਕਹਿੰਦਾ ਬੀ ਅਗਲੀ ਵਾਰ ਨਾ ਵੀ ਆਪਾਂ ਆਪਦਾ ਇਹੀ ਰਿਟਰਨ ਬੀਜਣਾ ਹਰ ਇੱਕ ਸਾਲ, ਇਹ ਆਪਣਾ ਵੀ ਆਪਦਾ ਆਟੋਮੈਟਿਕ ਮਨ ਦੇਸੀ ਹੋਈ ਜਾਊਗਾ।
ਹੂੰ। ਹਰ ਇੱਕ ਸਾਲ ਇਹੀ ਵੀ ਜਾਂਦਾ, ਦੇਸੀ ਹੋਈ ਜਾਂਦਾ। ਹਾਂ, 3 ਸਾਲ ਤਾਂ ਇਹਨੂੰ ਹੋ ਹੀ ਗਏ ਤੇ ਤੀਜਾ ਸਾਲ ਚੱਲ ਪਿਆ ਹੁਣ, ਪੂਰਾ 3 ਸਾਲ ਹੋ ਗਿਆ।
ਹਾਂ, ਰੋਟੀ ਇਹਦੀ ਵਧੀਆ ਆਉਂਦੀ ਆ। ਹਾਂ, ਤੀਜਾ ਚੱਲ ਪਿਆ।
ਮੰਨ ਕੇ ਚਲੋ ਆਪਾਂ ਇਹਦੇ ਵਿੱਚ ਕੋਈ ਰੇਹ ਸਪਰੇ ਕੋਈ ਵੀ ਚੀਜ਼ ਵਰਤੀ ਨਹੀਂ, ਕੱਲਾ ਰੂੜੀ ਦਾ ਖਾਦ ਹੈ ਜਾਂ ਫਿਰ ਜਿਹੜੀਆਂ ਆਰਗੈਨਿਕ ਮਾੜੀਆਂ ਮੋਟੀਆਂ ਐਕਟੀ ਵਰਤੀਆਂ ਉਹ
ਨਾ ਨਾ ਜਮੇ ਨਹੀਂ ਵਰਤ ਰੂੜੀ ਦੀ ਖਾਦ। ਹਾਂ ਨਹੀਂ, ਹਜੇ ਇਹਦੇ ਚ ਕੁਛ ਨਹੀਂ ਵਰਤਿਆ, ਕੱਲੀ ਇਹਨਾਂ ਵਾਲਾ ਉਹ ਪਾਈ ਵੀ ਆ ਖਾਦ ਆ ਜਿਹੜੀ ਫੈਕਟਰੀ ਵਾਲਿਆਂ ਦੀ।
ਫੈਕਟਰੀ ਵਾਲੇ ਇਹ ਦਿੰਦੇ ਨੇ ਜਿਹੜੀ।
ਹਾਂ, ਉਹ ਐਤਕੀ ਉਹਨਾਂ ਨੇ, ਮੈਂ ਅੱਗੇ ਤਾਂ ਗਿਆ ਨਹੀਂ ਸੀ, ਐਤਕੀ ਗਿਆ ਸੀ, ਪੰਜਾਬ ਐਗਰੋ ਵਾਲਿਆਂ ਨੇ ਸੱਦਿਆ ਸੀ ਤੇ ਦਵਾਈ ਦਾ ਆਪਾਂ ਦਿੱਤਾ ਬਹੁਤ ਉਹਨਾਂ ਨੇ, ਆਹ ਉਹ ਜੋ ਤੇ ਆਪਾਂ ਪਾਇਆ, ਉਹ ਵੀ ਹਜੇ ਕੁਛ ਨਹੀਂ, ਉਹ ਵੀ ਪਿਆ ਘਰੇ ਸਾਰਾ।
ਠੀਕ ਹੈ, ਠੀਕ ਹੈ, ਠੀਕ ਹੈ। ਉਹਨਾਂ ਨੇ ਕਿਉਂ ਬੁਲਾਇਆ ਵੀ ਹਾਂ ਤੁਸੀਂ?
ਉਹ ਸਮਾਨ ਦਿੰਦੇ ਨੇ, ਪਰ ਆਪਾਂ ਇੱਕ ਪਾਸੋਂ ਹਟ ਕੇ ਦੂਜਾ ਲਾਉਣਾ ਨਹੀਂ ਯਾਰ, ਪਤਾ ਜਿੱਦ ਤੇ ਚੜੇ ਪਿਆ ਬਸ ਆਪਾਂ ਦਾ ਜਿੱਦ ਤੇ ਚੜੇ ਵੀ ਆਪਾਂ ਇੱਕ ਪਾਸੋਂ ਹਟ ਕੇ ਦੂਜਾ ਬਾਹਰ ਲਾਉਣਾ ਨਹੀਂ।
ਅੱਛਾ, ਆਪਾਂ ਤਾਂ ਉਹਦੇ ਖੇਤ 'ਚ ਚੀਜ਼ ਦੂਜੀ ਬਾੜ ਨਸ਼ਾ ਤਾਂ ਬਾੜਨਾ ਨਹੀਂ। ਠੀਕ ਹੈ।
ਹੁਣ ਉਹਨਾਂ 'ਚ ਇੱਕੋ ਹੀ ਚੀਜ਼ ਮੈਨੂੰ ਜ਼ਿਆਦਾ ਕੰਮ ਦੀ ਲੱਗੀ ਹੈ, ਦੋ ਖੈਰ, ਇੱਕ ਤਾਂ ਉਹਨਾਂ ਨੇ ਦਿੱਤੇ ਨੇ ਜਿਹੜੇ ਪੇਪਰ ਲਾਉਣ ਖਾਤਰ ਵੀ ਮੱਖੀ ਫੜਨ ਖਾਤਰ, ਮਨ ਸੁੰਡੀ ਆਉਣ ਤੋਂ ਪਹਿਲਾਂ ਵਾਲਾ ਹੱਲ ਆ।
ਹੂੰ ਹੂੰ। ਠੀਕ ਹੈ,
ਇੱਕ ਜਿਹੜਾ ਉਹਨਾਂ ਨਿੰਮ ਦਾ ਤੇਲ ਦਿੱਤਾਗਾ, ਉਹ ਚਲੋ ਠੀਕ ਆ, ਜੀਰੀ ਦੇ ਕੰਮ ਆ ਜੂ, ਉਹ ਪਾਉਣ ਨੂੰ ਸਪਰੇਅ ਸਪਰੂ ਜੀਰੀ ਜੂਰੀ ਤੇ ਪਾਈ ਜਾਂਦੀ ਆ ਉਹ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬਾਕੀ ਹੋਰ ਆਪਾਂ ਉਹਨਾਂ ਨੇ ਹਾਂ
ਆਪਾਂ ਨੂੰ ਜਦੋਂ ਲੋੜ ਹੀ ਨਹੀਂ ਕਿਸੇ ਚੀਜ਼ ਦੀ, ਆਪਣਾ ਵੈਸੇ ਹੀ ਫਸਲ ਵਧੀਆ ਹੈਗੀ, ਉਹਦੇ ਕਰਕੇ ਇਹ ਤਾਂ ਹੁਣ ਧਰਤੀ ਆਪਣੇ ਆਪ ਤਿਆਰ ਕਰਦੇ।
ਪੈ ਜੂ ਫਰਕ, ਗਾਹਾਂ ਨੂੰ ਹੋਰ ਵੀ ਪਊਗਾ।
ਪਹਿਲਾਂ ਆਪਾਂ ਪਿਛਲੀ ਵਾਰ ਨਹੀਂ ਦਿਖਾਇਆ ਸੀ, ਪਿਛਲੀ ਜਿਹੜੀ ਵੀਡੀਓ ਆਈ ਉਹ ਚ ਦਿਖਾਇਆ ਸੀ, ਗੰਡੋਆ ਬਹੁਤ ਜ਼ਿਆਦਾ ਆ।
ਹਾਂ
ਗੰਡੋਆ ਜਿਹੜਾ ਖਾਦ ਤਿਆਰ ਕਰਦਾ, ਗੰਡੋਆ ਬਹੁਤ ਜ਼ਿਆਦਾ।
ਉਹਨਾਂ ਦਾ ਆਪਾਂ ਹਰ ਇੱਕ ਚੀਜ਼ ਦੱਸਦੇ, ਪਹਿਲੇ ਸਾਲ ਤਾਂ ਆਪਣੀ ਕੁਇੰਟਲ ਦੀ ਹੋਈ ਸੀ ਕਣਕ,
ਹਾਂ, ਪਹਿਲੇ ਸਾਲ 1 ਕੁਇੰਟਲ ਦੀ, ਦੂਜੇ ਸਾਲ 2 ਤੋਂ ਟੱਪ ਗਈ ਦੀ।
ਦੂਜੇ ਸਾਲ ਦੋ ਤੋਂ ਥੋੜੀ ਜਿਹੀ ਟੱਪ ਗਈ ਸੀ। ਹਾਂ
ਐਕਟੀ ਦੱਸਾਂਗੇ ਤੁਹਾਨੂੰ ਵੀ ਕਿੰਨੇ ਦੀ ਹੁੰਦੀ ਆ, ਕਿਉਂਕਿ ਬਿਲਕੁਲ ਵੀਰੇ ਤੁਸੀਂ ਦੇਖ ਸਕਦੇ ਹੋ ਇੱਧਰ ਫਸਲ ਖੜੀ ਆ, ਸਾਡੇ ਪਿੱਛੇ ਵੀ ਫਸਲ ਖੜੀ ਆ ਧੁਰ ਤੱਕ ਨਾ।
ਹਾਂ
ਬਿਜਾਈ ਦਾ ਵੀ ਦੇਖ ਲੈ, ਉਹ ਬੀਜੀ ਹੋਈ ਵੀ ਸੋਹਣੀ ਲੱਗਦੀ ਆ, ਕੋਈ ਬੇਟਕਾ ਬੀਜੀ ਨਹੀਂ ਲੱਗਦੀ ਹੈ ਨਾ।
ਹੂੰ
ਬਿਜਾਈ ਦਾ ਕੱਲਾ ਕੱਲਾ ਸਿਆੜ ਦੀਂਦਾ।
ਹੂੰ
ਸੋ ਦੋਸਤੋ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਕਿ ਹੋਰ ਵੀ ਕਿਸਾਨ ਵੀਰ ਜੇ ਉੱਦਮ ਕਰ ਸਕਦੇ ਆ, ਕੁਦਰਤੀ ਖੇਤੀ ਵੱਲ ਨੂੰ ਆ ਸਕਦੇ ਆ, ਤਾਂ ਕੋਸ਼ਿਸ਼ ਕਰੋ ਵੱਧ ਤੋਂ ਵੱਧ, ਕਿਉਂਕਿ ਆਪਾਂ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਬਿਮਾਰੀਆਂ ਨੇ, ਉਹ ਆਪਾਂ ਸਹੇੜ ਰਹੇ ਆ।
ਹੂੰ
ਜਿਹੜੀਆਂ ਕਹਿ ਦਿੰਦੇ ਆਪਾਂ ਬਿਮਾਰੀਆਂ ਆਪਾਂ ਨੂੰ ਲੱਗ ਰਹੀਆਂ, ਇਹ ਬਿਮਾਰੀਆਂ ਆਪਾਂ ਸਹੇੜ ਰਹੇ ਆ।
ਬਿਮਾਰੀਆਂ ਦਾ ਆਪਾਂ ਤਿੰਨ ਜਾਣੇ ਸਹੇੜਦੇ ਯਾਰ, ਇੱਕ ਇਹਦੇ ਚ ਆਪਾਂ ਇਕੱਲੇ ਜ਼ਿਮੀਦਾਰ ਨਹੀਂ, ਦੁਕਾਨਦਾਰ ਵੀ ਇਹ 'ਚ ਬਿਮਾਰੀਆਂ ਸਹੇੜਨ ਚ ਪੂਰਾ ਹੋਆ।
ਠੀਕ ਹੈ, ਪੂਰਾ ਜ਼ੋਰ ਲਾ ਰਿਹਾ,
ਜਿਹੜੀਆਂ ਯਾਰ ਹੁਣ ਆਪਾਂ ਹਲਵਾਈ ਚੀਜ਼ਾਂ ਮੰਗਵਾਉਂਦੇ ਨੇ, ਜਿਹੜੀਆਂ ਬੈਨ ਨੇ ਦੁਕਾਨ ਤੇ ਹੋਊ ਨਹੀਂ ਆਊ ਕਿੱਥੋਂ?
ਆਊ ਕਿੱਥੋਂ। ਬਿਲਕੁਲ ਸਹੀ ਗੱਲ ਹੈ।
ਸੇਠ ਵੀ ਬਰੋਬਰ ਦੇ ਹੱਕਦਾਰ ਨੇ, ਇਹ ਕੋਈ ਇਕੱਲੇ ਆਪਾਂ ਇਹ ਨਹੀਂ ਹੈਗਾ, ਆਪਾਂ ਕਹਿੰਦੇ ਨੇ ਜ਼ਿਮੀਂਦਾਰ ਹੱਕਦਾਰ ਆ।
ਵੱਧ ਕਰਦਾ, ਹਾਂ।
ਹਾਂ, ਜ਼ਿਮੀਂਦਾਰ। ਹੁਣ ਸੇਠਾਂ ਦੀ ਲਾ ਲਾ ਤੂੰ, ਆਹ ਜਿਹੜਾ ਅਜੀਨੋਮੋਟੋ ਪਾਊਡਰ ਪਾਊਡਰ ਜਿਹਾ ਜਿਹੜੇ ਭੈਣ ਦੇ ਪਾਉਂਦੇ ਨੇ ਹਲਵਾਈ ਮੰਗਾ ਕੇ, ਉਹ ਸਾਰੇ ਦੁਕਾਨਾਂ ਤੋਂ ਹੀ ਮਿਲਦਾ।
ਮਿਲਦਾ ਜੀ, ਹਾਂ।
ਜੇ ਅਗਲਾ ਆਪਦਾ ਸੋਚੇ ਯਾਰ ਆਪਾਂ ਤਾਂ ਲਿਆਉਣਾ ਹੀ ਨਹੀਂ।
ਵਾਹ, ਉਹ ਚੀਜ਼ਾਂ ਆਪਣੇ ਆਪ ਹੀ ਉਹ ਚੀਜ਼ਾਂ ਬਦਲ ਜਾਣਗੀਆਂ।
ਹਾਂ, ਬਦਲ ਜਾਣ।
ਸੋ ਦੋਸਤੋ, ਅਗਲੀ ਜਿਹੜੀ ਵੀਡੀਓ ਲੈ ਕੇ ਆਵਾਂਗੇ, ਹਲੇ ਕਣਕ ਛੋਟੀ ਹੈ, ਜਦੋਂ ਥੋੜੀ ਜਿਹੀ ਵੱਡੀ ਹੋਗੀ ਉਦੋਂ ਫਿਰ ਤੁਹਾਨੂੰ ਹੋਰ ਦਿਖਾਵਾਂਗੇ ਵੀ ਕਿੰਨਾ ਕੁ ਫਰਕ ਪਿਆ ਜਾਂ ਕੀ ਕੀ ਚਾਚਾ ਜੀ ਨੇ ਇਹਦੇ ਵਿੱਚ ਵਰਤਿਆਗਾ ਜਾਂ ਕੀ ਕੀ ਵਰਤੋਂ ਕੀਤੀ ਆ।
ਆਪਾਂ ਤਾਂ ਹਜੇ ਮੰਨ ਇਹ ਲਾ ਲਾ ਵੀ ਹਜੇ ਆਪਣੇ ਵੀ ਤਜਰਬੇ ਚੱਲ ਰਿਹਾ। ਆਪਾਂ ਉਹ ਚੀਜ਼ ਹੁਣ ਜਿਵੇਂ ਵਿੱਚ ਕਹਿਣਗੇ ਯਾਰ ਉਹ ਫਲਾਨਾ ਬੰਦਾ, ਯਾਰ ਜੇ ਜੱਟ ਦੇ ਪੁੱਤ ਨੂੰ ਖੇਤੀ ਕਰਨੀ ਕੋਈ ਗੱਲ ਨਹੀਂ, ਕੁਛ ਨਹੀਂ ਤਾਂ ਸਾਲ ਦੋ ਸਾਲ। ਹੁਣ ਐਤਕੀਂ ਵੀ ਇਹਦੇ 'ਚ ਹਜੇ ਕਮੀਆਂ ਹੈਗੀਆਂ ਨੇ, ਕਾਰਨ ਕੀ? ਬੀ ਅਸੀਂ ਤਾਂ ਉਹਨੇ ਬਹੁਤ ਪਾਇਆ ਸੀ ਐਤਕੀਂ, ਬੀ ਪਿਆ ਵੀ ਵਧੀਆ।
ਠੀਕ ਹੈ।
ਵਾਹਣ ਬਣਿਆ ਵਧੀਆ ਜੀ, ਇਹ ਤੇ ਜਦੋਂ ਸੁਹਾਗਾ ਮਾਰਤਾ ਤਾਂ ਵਾਹਣ ਵਧੀਆ ਵਧੀਆ ਬਣਿਆ ਪਿਆ। ਉਹਦੇ ਨਾਲ ਭਾਰ ਰੱਖ ਜਾਂਦਾ ਵਾਹਣ ਫਿਰ ਵੀ।
ਠੀਕ ਆ।
ਭਾਰ ਰੱਖਿਆ ਵਾ ਕਣਕ ਦਾ ਕੁਛ ਥੋੜਾ ਜਿਹਾ ਹਜੇ ਬੀ ਮੰਨ ਕਹਿਣ ਦਾ ਭਾਵ ਘੱਟ ਆ ਬੀ, ਇਹਨੂੰ ਏਦੂੰ ਵੀ ਹੋਰ ਵੱਧ ਚਾਹੀਦਾ।
ਤੇ ਜਿਹੜੀ ਆਪਾਂ ਬਿਨਾਂ ਰੇਹ ਸਪਰੇਅ ਤੋਂ
ਜਿਹੜੇ ਬਿਨਾਂ ਰੇਹ ਸਪਰੇਅ ਤੋਂ ਕਰਕੇ ਇਹ ਬੂਝਾ ਨਹੀਂ ਮਾਰਦੀ, ਪਟਾਰਾ ਨਹੀਂ ਕਰਦੀ ਇਹ।
ਠੀਕ ਹੈ।
ਹੌਲੀ ਹੌਲੀ ਆਪਾਂ ਨੂੰ ਉਸੇ ਲੋਟ ਕੰਮ ਆਈ ਜਾਂਦਾ ਹੈਗਾ।
ਠੀਕ ਹੈ।
ਕੋਈ ਗੱਲ ਨਹੀਂ, ਗਾਹਾਂ ਨੂੰ ਹੋਰ ਸਿਆ ਕੁਛ ਨਹੀਂ ਹੁੰਦਾ।
ਤਜਰਬਾ ਹੋ ਹੀ ਜਾਂਦਾ ਗਾ।
ਹਾਂ, ਜਦੋਂ ਆਪਾਂ ਆਪਣੇ ਖੇਤ ਅਸੀਂ ਕੀ ਸਾਡੇ ਖੇਤੀ ਇੰਜੀਨੀਅਰ ਨੇ, ਇਹਨਾਂ ਡਾਕਟਰਾਂ ਨੇ ਫੇਲ ਕਰੀ ਆ।
ਕਰੀ ਆ, ਠੀਕ ਹੈ।
ਇਹਨੂੰ ਹੁਣ ਜੇ ਇਹਨੇ ਬੂਝਾ ਘੱਟ ਮਾਰ ਲਿਆ, ਤੁਸੀਂ ਆਹ ਸਮਾਨ ਪਾ ਦਿਓ ਜੋ ਬੂਝਾ ਮਾਰ, ਕੁਛ ਨਹੀਂ ਹੁੰਦਾ ਯਾਰ, ਇੱਕ ਸਾਲ ਹੋਰ ਘੱਟ ਹੋ ਜੂਗਾ, ਹੁਣ ਫੇਰ ਦੇਖਾਂਗੇ ਝੱਟ।
ਫੇਰ ਦੇਖਾਂਗੇ, ਤਜਰਬਾ ਤਾਂ ਹੁੰਦਾ।
ਜੀਰੀ ਐਤਕੀਂ ਆਪਾਂ ਲੋਕਾਂ ਦੇ ਮੂਹਰੇ ਰਿਹਾ ਬਲਕਾ।
ਹਾਂ, ਨਾਲੇ ਆਪਾਂ ਵਰਤਿਆ ਕੁਛ ਨਹੀਂ।
ਨਾਲੇ ਵਰਤਿਆ ਕੁਛ ਨਹੀਂ।
ਲੋਕਾਂ ਤੋਂ ਵੱਧ ਨਿਕਲੀ ਆ।
ਲੋਕਾਂ ਨੂੰ ਐਤਕੀਂ ਬਾਹਲੇ ਆਪਾਂ ਤੋਂ ਥੱਲੇ ਸੀ, ਜਿਹੜੇ ਟੌਪ ਦੇ ਕਹਿੰਦੇ ਸੀ, ਬਾਹਲੇ ਟੌਪ ਵਾਲੇ ਕਹਿੰਦੇ ਨੇ ਉਹੀ ਇੱਕ ਦੋ ਉੱਤੇ ਹੋਣਗੇ।
ਠੀਕ ਹੈ।
ਨਹੀਂ, ਆਪਾਂ ਤੋਂ ਥੱਲੇ ਹੀ ਰਹੇ ਨੇ ਜੀਰੀ ਵਿੱਚ।
ਠੀਕ ਹੈ।
27.5 ਕੁਇੰਟਲ ਐਤਕੀਂ ਆਪਣੇ ਕਿੱਲੇ ਚੋਂ ਜੀਰੀ ਹੋਈ ਆ।
ਠੀਕ ਹੈ। 27.5 ਕੁਇੰਟਲ।
ਹਾਂ, 5.5 ਕੁਇੰਟਲ ਵਾਂਗੂ ਮੰਨ ਵਿੱਘੇ ਚੋਂ ਨਿਕਲੀ ਆ।
ਐਤਕੀਂ ਤਾਂ ਨਹੀਂ ਚਾਰ ਚੂਰ ਵਾਲੀਆਂ ਨਿਕਲੀਆਂ।
ਚਾਰ ਚੂਰ ਵਾਲੇ ਬਹੁਤ ਨੇ। ਬਾਕੀ ਯਾਰ ਇਹ ਉੱਪਰ ਵਾਲੇ ਦੇ ਆਸਰੇ ਆ, ਕਰਨਾ ਤਾਂ
ਕਰਦਾ ਉਹੀ ਆ। ਨਹੀਂ, ਜਦੋਂ ਬੰਦਾ ਕੁਦਰਤ ਵੱਲ ਨੂੰ ਤੁਰਦਾ, ਕੁਦਰਤ ਵੀ ਬੰਦੇ ਵੱਲ ਨੂੰ ਦੇਖੋ ਨਾ, ਇਹ ਚੀਜ਼ਾਂ ਦਾ ਦਿੰਦੀ ਹੈਗੀ, ਇਹ ਦੇ ਰਹੀ ਆ।
ਸਾਥ ਦਿੰਦੀ ਆ। ਕੁਦਰਤ ਸਾਥ ਦਿੰਦੀ।
ਸੋ ਦੋਸਤੋ, ਬੇਨਤੀ ਕਰਦਾ ਸਾਰੇ ਕਿਸਾਨ ਭਰਾਵਾਂ ਨੂੰ ਵੀ ਕਿ ਕੋਸ਼ਿਸ਼ ਕਰੋ ਯਾਰ, ਕੁਛ ਨਾ ਕੁਛ ਆਪਣੇ ਲਈ, ਆਪਣੇ ਬੱਚਿਆਂ ਲਈ, ਆਪਣੇ ਭਵਿੱਖ ਲਈ ਚੰਗਾ ਕਰੀਏ ਆਪਾਂ ਸਾਰੇ ਜਾਣੇ ਰਲ ਕੇ। ਕੋਸ਼ਿਸ਼ ਕਰਨ ਦਾ ਕੋਈ ਮੁੱਲ ਨਹੀਂ ਲੱਗਦਾ। ਸੋ ਚਾਚਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਜਲਦੀ ਅਗਲੀ ਫਸਲ ਵੇਲੇ ਨੂੰ। ਸੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਜੀ।
ਸਤਿ ਸ੍ਰੀ ਅਕਾਲ।